ਇਹ ਮਿਸਤਰੀ ਨੇ ਤਿਆਰ ਤੇ ਕੀਤਾ, ਜੋ ਇਸ ਦਾ ਕਰਤਾ ਹੈ ਉਹਨੇ ਤਿਆਰ ਤੇ ਕੀਤਾ। ਉਹ ਜਿਹੜਾ ਕਰਤਾ ਹੁਣ ਇੱਥੇ ਨਹੀਂ, ਜਦੋਂ ਇਹ ਕੰਪਲੀਟ ਹੋ ਗਿਆ, ਬਣ ਗਿਆ, ਉਹ ਇੱਥੇ ਨਹੀਂ, ਉਹ ਆਪਣੇ ਘਰ ਚੱਲ ਗਿਆ। ਇੱਥੇ ਕੇਵਲ ਦਰਬਾਰ ਸਾਹਿਬ ਹੈ, ਪਰ ਪ੍ਰਮਾਤਮਾ ਐਸਾ ਕਰਤਾ ਹੈ, ਆਪਣੀ ਕ੍ਰੀਏਸ਼ਨ ਵਿੱਚ ਆਪ ਬਿਰਾਜਮਾਨ ਹੈ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੁਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਉ। ਬਣਾ ਕੇ ਸਾਜ ਕੇ ਆਪ ਵਿੱਚ ਬੈਠਾ ਹੈ, ਹਰ ਇੱਕ ਜੀਵ ਦੇ ਅੰਦਰ ਵੀ ਬੈਠਾ ਹੈ, ਨਿਰਲੇਪ ਵੀ ਹੈ, ਤੇ ਪਰਮਾਤਮਾ ਤੋਂ ਬਿਨਾਂ ਕੋਈ ਦੂਜੀ ਚੀਜ਼ ਵੀ ਨਹੀਂ। ਤੇ ਕਮਾਲ ਦੀ ਗੱਲ, ਅਜੂਨੀ ਆ, ਉਹ ਜੂਨਾਂ ਵਿੱਚ ਵੀ ਨਹੀਂ ਆਉਂਦਾ। ਬੈਠਾ ਵੀ ਸਭ ਦੇ ਅੰਦਰ ਹੈ, ਹੈ ਵੀ ਸਭ ਦਾ ਆਗੂ, ਸਭ ਨੂੰ ਪਾਲ ਵੀ ਰਿਹਾ, ਸਭ ਨੂੰ ਦੇ ਵੀ ਰਿਹਾ ਹੈ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਸਭ ਦਾ ਖਸਮ ਵੀ ਬਣਿਆ ਹੋਇਆ, ਅਸੀਂ ਜੀਵ ਇਸਤਰੀਆਂ ਨੇ ਸਭ। ਨਾਇਕ, ਨਾਇਕ ਹੁੰਦਾ ਆਗੂ, ਸਭ ਦਾ ਆਗੂ ਵੀ ਹੈ। ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਸਭ ਨੂੰ ਪਾਲਦਾ ਵੀ ਹੈ, ਸੰਭਾਲਦਾ ਵੀ ਹੈ। ਹਮ ਬਾਰਿਕ ਤੁਮਰੇ ਧਾਰੇ, ਤੇ ਆਪਣੇ ਬੱਚੇ ਬਣਾ ਕੇ ਰੱਖਦਾ, ਸਭ ਦਾ ਪਿਤਾ ਵੀ ਹੈ। ਤੇ ਸਾਡਾ ਫਰਜ਼ ਬਣਦਾ ਸਾਨੂੰ ਗਿਆਨ ਦੀ ਸੋਝੀ ਬਖਸ਼ਿਸ਼ ਕਰੋ, ਸਾਨੂੰ ਗਿਆਨ ਬਖਸ਼ਿਸ਼ ਕਰੋ, ਸਾਨੂੰ ਨਾਮਦਾਨ ਬਖਸ਼ਿਸ਼ ਕਰੋ, ਸਾਨੂੰ ਗੁਰਸਿੱਖੀ ਬਖਸ਼ਿਸ਼ ਕਰੋ। ਮਹਾਰਾਜ ਸੱਚੇ ਪਾਤਸ਼ਾਹ, ਸਾਡੇ ਤੇ ਤਰਸ ਕਰੋ। ਇਸੇ ਤਰ੍ਹਾਂ ਜੋ ਇਹ ਸ੍ਰਿਸ਼ਟੀ ਹੈ ਭਾਈ, ਇਸ ਸ੍ਰਿਸ਼ਟੀ ਦਾ ਕਰਤਾ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਹੈ। ਜੋ ਉਹ ਅਕਾਲ ਪੁਰਖ ਵਾਹਿਗੁਰੂ ਰਾਮ ਹੈ, ਅੱਲਾ ਹੈ, ਗੋਡ ਹੈ, ਜੋ ਦੁਨੀਆ ਵੱਖਰੇ ਵੱਖਰੇ ਨਾਮ ਲੈਂਦੀ ਹੈ, ਉਹ ਸਮੁੱਚੇ ਬ੍ਰਹਿਮੰਡ ਦਾ ਗਿਆਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਹੈ। ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਸਦ ਜੀਵੇ ਦਾ ਅਰਥ ਹੈ ਅੰਦਰੋਂ ਜਿਉਂਦਾ ਰਹਿੰਦਾ ਸਦਾ ਹੀ ਭਾਈ। ਪਰਮਾਤਮਾ ਜਿਉਂਦਾ ਜਾਗਦਾ ਹੈ, ਪਰਮਾਤਮਾ ਸੈਭੰ ਹੈ, ਸੂਤੇ ਪ੍ਰਕਾਸ਼ ਹੈ। ਪਰਮਾਤਮਾ ਜੰਮਣ ਮਰਨ ਵਿੱਚ ਨਹੀਂ। ਤੇ ਗੁਰੂ ਹੈ ਜੋ ਠਾਕੁਰ ਹਮਰਾ ਸਦ ਬੋਲੰਤਾ, ਗੁਰੂ ਵੀ ਬੋਲਦਾ ਹੈ, ਗੁਰੂ ਜਿਉਂਦਾ ਜਾਗਦਾ ਹੈ, ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ ਹੈ। ਇਸੇ ਤਰ੍ਹਾਂ ਭਾਈ ਜਿਹੜਾ ਉਸ ਬ੍ਰਹਮ ਵਿੱਚ ਭੇਦ ਹੋ ਗਿਆ, ਅਕਾਲ ਪੁਰਖ ਵਾਹਿਗੁਰੂ ਵਿੱਚ ਸਮਾ ਗਿਆ ਇੱਥੇ ਜਿਉਂਦਾ ਜੀ, ਜੋ ਰੂਹ ਗੁਰੂ ਦੀ ਬਾਣੀ ਵਿੱਚ ਸਮਾ ਗਈ, ਸ਼ਬਦ ਨਾਲ ਇੱਕਮਿਕ ਹੋ ਗਈ, ਬ੍ਰਹਮ ਗਿਆਨੀ ਸਦ ਜੀਵ ਹੈ। ਉਹ ਪਰਮਾਤਮਾ ਦਾ ਰੂਪ ਹੈ ਜੋ ਉਹ ਅੰਦਰੋਂ ਸਦਾ ਜਿਉਂਦਾ ਰਹਿੰਦਾ ਹੈ। ਜਿਉਂਦਾ ਰਹਿਣ ਦਾ ਅਰਥ ਕੀ ਆ? ਉਹ ਆਨੰਦ ਹੀ ਆਨੰਦ ਹੈ ਉਸ ਅਵਸਥਾ ਵਿੱਚ। ਇਸੇ ਕਰਕੇ ਬ੍ਰਹਮ ਗਿਆਨੀ ਸਦ ਜੀਵੈ ਸਦਾ ਜਿਉਂਦਾ ਹੈ। ਦੁਨੀਆ ਸੋਹਾਂ ਖਾਂਦੀ ਹੈ, ਰੱਬ ਦੀ ਸੋਹਾਂ ਵੀ ਖਾਂਦੀ ਹੈ, ਜੋ ਰਿਸ਼ਤੇ ਜੁੜੇ ਹੁੰਦੇ ਨੇ ਉਹਨਾਂ ਦੀ ਸੋਹਾਂ ਵੀ ਖਾਂਦੀ ਹੈ, ਫਿਰ ਮੁੱਕਰ ਜਾਂਦੇ ਨੇ। ਦੁਨੀਆ ਹੋਰ ਹੈ, ਪਰ ਜੋ ਬ੍ਰਹਮ ਗਿਆਨੀ ਦਾ ਜੀਵਨ ਹੈ ਭਾਈ, ਬ੍ਰਹਮ ਗਿਆਨੀ ਸਦ ਜੀਵ ਹੈ, ਅੰਦਰੋਂ ਸਦਾ ਜਿਉਂਦਾ ਰਹਿੰਦਾ ਹੈ ਜੀ। ਜਦੋਂ ਸ਼ਬਦ ਵਾਲੀ ਮੌਤੇ ਮਰ ਜਾਂਦਾ ਹੈ ਕੋਈ ਭਾਈ, ਉਹ ਸਦਾ ਜਿਉਂਦਾ ਹੈ। ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਸਰੀਰਕ ਮੌਤ ਤੇ ਮੁਆਫ ਕਰਨਾ ਆਉਣੀ ਹੀ ਆਉਣੀ ਹੈ, ਪਰ ਉਹ ਬ੍ਰਹਮ ਗਿਆਨੀ ਹੈ ਜੋ ਪਰਮਾਤਮਾ ਦਾ ਰੂਪ ਹੈ ਭਾਈ, ਸਦ ਜੀਵ ਹੈ, ਉਹ ਸਦਾ ਜਿਉਂਦਾ ਹੈ, ਆਨੰਦ ਹੀ ਆਨੰਦ ਹੈ, ਨਹੀਂ ਮਰਦਾ। ਭਾਵ ਉਹ ਆਤਮਿਕ ਮੌਤੇ ਨਹੀਂ ਕਦੇ ਮਰਦਾ, ਨਹੀਂ ਮਰਦਾ। ਜਿਹੜਾ ਆਤਮਿਕ ਮੌਤੇ ਮਰ ਗਿਆ, ਉਹ ਇੱਕ ਚੱਲਦੀ ਫਿਰਦੀ ਆਪਾਂ ਡੈੱਡ ਬੋਡੀ ਕਹਿ ਸਕਦੇ ਹਾਂ, ਚੱਲਦੀ ਫਿਰਦੀ। ਜਿਸ ਸਰੀਰ ਵਿੱਚ ਦਇਆ ਨਹੀਂ, ਜਿਸ ਸਰੀਰ ਵਿੱਚ ਇਮਾਨਦਾਰੀ ਨਹੀਂ, ਜਿਸ ਸਰੀਰ ਵਿੱਚ ਸਤ ਸੰਤੋਖ ਉਦਮ ਆਦਿਕ ਇਹ ਗੁਣ ਪ੍ਰਗਟ ਨਹੀਂ ਹੋਏ, ਹੈ ਤੇ ਸਭ ਅੰਦਰ ਨੇ, ਪ੍ਰਗਟ ਕੋਈ ਵਿਰਲਾ ਕਰਦਾ ਗੁਰੂ ਸਾਹਿਬ ਦੀ ਕਿਰਪਾ ਦੁਆਰਾ। ਇਸੇ ਕਰਕੇ ਭਾਈ ਜਿਹੜਾ ਬ੍ਰਹਮ ਗਿਆਨੀ ਹੈ, ਬ੍ਰਹਮ ਗਿਆਨੀ ਸਦ ਜੀਵ ਹੈ, ਨਹੀਂ ਮਰਦਾ, ਅੰਦਰੋਂ ਸਦਾ ਜਿਉਂਦਾ ਰਹਿੰਦਾ ਹੈ ਜੀ। ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ। ਬ੍ਰਹਮ ਗਿਆਨੀ ਕੋਲ ਇੱਕ ਜੁਗਤੀ ਵੀ ਹੈ। ਫਿਰ ਇੱਥੇ ਮੁਕਤ ਲਿਖਿਆ ਨਾ, ਮੁਕਤ ਤੋਂ ਭਾਵ ਬੰਧਨਾਂ ਤੋਂ ਆਜ਼ਾਦ ਕਰਨ ਵਾਲੀ ਜੁਗਤੀ ਜਾਣਦਾ ਹੈ ਬ੍ਰਹਮ ਗਿਆਨੀ ਜੀ। ਪਰਮਾਤਮਾ ਅੰਤਰਜਾਮੀ ਗੁਰੂ ਹੈ ਜੋ ਇਹ ਜੁਗਤੀ ਜਾਣਦਾ ਹੈ। ਜਿਹੜਾ ਗੁਰੂ ਵਿੱਚ ਅਭੇਦ ਹੋ ਗਿਆ, ਪਰਮਾਤਮਾ ਵਿੱਚ ਅਭੇਦ ਹੋ ਗਿਆ, ਪਰਮਾਤਮਾ ਰੂਪ ਬਣ ਗਿਆ, ਸੱਚੀ ਸਿੱਖਿਆ ਜਿਹਨੂੰ ਦ੍ਰਿੜ ਹੋ ਗਈ, ਉਹ ਵੀ ਬੰਧਨਾਂ ਤੋਂ ਆਜ਼ਾਦ ਕਰਨ ਦੀ ਸਮਰੱਥਾ ਰੱਖਦਾ ਹੈ, ਜਾਣਦਾ ਹੈ। ਜੀ ਕਾ ਦਾਤਾ, ਜਿਹੜਾ ਜਿਉਣ ਦਾ ਨਾ ਢੰਗ ਹੈ, ਮਕਸਦ ਹੈ, ਉਹ ਸਮਝਾ ਦਿੰਦਾ ਹੈ ਜੀ ਬ੍ਰਹਮ ਗਿਆਨੀ। ਇਸੇ ਕਰਕੇ ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ। ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ। ਵਿਧਾਤਾ ਹੁੰਦਾ ਜੀ ਪੈਦਾ ਕਰਨ ਵਾਲਾ, ਸਾਰੀ ਸ੍ਰਿਸ਼ਟੀ ਨੂੰ ਥਾਪਣ ਵਾਲਾ, ਬਣਾਉਣ ਵਾਲਾ ਪੂਰਨ ਪੁਰਖ ਵਿਧਾਤਾ ਪਰਮਾਤਮਾ ਹੈ। ਉਹੀ ਪੂਰਨ ਪੁਰਖ ਤੇ ਕਾਦਰ ਹੈ, ਅਕਾਲ ਪੁਰਖ ਵਾਹਿਗੁਰੂ ਜੀ ਹੈ। ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ। ਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਜੇ ਕਿਰਪਾ ਕਰਕੇ ਕਿਸੇ ਨੂੰ ਭਾਈ ਸੱਚੀ ਸੋਝੀ ਬਖਸ਼ ਦਿੱਤੀ ਹੈ, ਉਹਨਾਂ ਦਾ ਵੀ ਕੋਈ ਭੇਦ ਨਹੀਂ। ਉਹ ਪ੍ਰਗਟ ਵੀ ਨਹੀਂ ਆਪਣੇ ਆਪ ਨੂੰ ਕਰਨਾ ਚਾਹੁੰਦਾ, ਉਹ ਤੇ ਬਸ ਆਏ ਤੇ ਗਏ, ਇੱਕ ਮਧੂ ਮੱਖੀ ਦੀ ਤਰ੍ਹਾਂ ਰਸ ਲਿਆ ਤੇ ਆਪਣੇ ਟਿਕਾਣੇ ਤੇ, ਉਹ ਤੇ ਆਏ ਤੇ ਗਏ, ਬਸ ਤਮਾਸ਼ਾ ਵੇਖ ਕੇ ਚੱਲ ਗਏ। ਬ੍ਰਹਮ ਗਿਆਨੀ ਅਨਾਥ ਕਾ ਨਾਥ, ਜਿਹਦਾ ਕੋਈ ਨਹੀਂ, ਨਿਥਾਵਿਆਂ ਦਾ ਨਾਥ। ਨਾਥ ਹੁੰਦਾ ਖਸਮ।
ਉਹਨਾਂ ਨੂੰ ਵੀ ਸਾਂਭਦਾ ਹੈ, ਉਹਨਾਂ ਨੂੰ ਵੀ ਦਿੰਦਾ ਹੈ, ਉਹਨਾਂ ਨੂੰ ਵੀ ਪਾਲਦਾ ਹੈ। ਬ੍ਰਹਮ ਗਿਆਨੀ ਕਾ ਸਭ ਉਪਰ ਹਾਥ, ਸਭ ਉੱਪਰ ਹਾਥ, ਉਹ ਸਭ ਦੀ ਸਹਾਇਤਾ ਕਰਦਾ ਹੈ ਜੀ, ਸਭ ਉੱਤੇ ਉਹਨਾਂ ਦਾ ਹੱਥ ਹੈ। ਸਾਰੀ ਸ੍ਰਿਸ਼ਟੀ ਤੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਹੱਥ ਹੈ। ਬ੍ਰਹਮ ਗਿਆਨੀ ਕਾ ਸਭ ਉੱਪਰ ਹਾਥ, ਸਭ ਦੀ ਸਹਾਇਤਾ ਕਰਦਾ ਹੈ, ਸਾਰੀ ਦੁਨੀਆ ਤੇ ਉਸੇ ਦਾ ਹੱਥ ਹੈ। ਬ੍ਰਹਮ ਗਿਆਨੀ ਕਾ ਸਗਲ ਆਕਾਰ, ਆਕਾਰ ਜਿਤਨਾ ਵੀ ਸਾਨੂੰ ਕੁਝ ਦਿਸਦਾ ਹੈ, ਜੋ ਨਹੀਂ ਵੀ ਦਿਸਦਾ, ਇਸ ਧਰਤੀ ਦਾ ਵੀ ਅੰਤ ਨਹੀਂ, ਜਿਸ ਚੀਜ਼ ਦਾ ਅੰਤ ਨਹੀਂ ਉਹਨੂੰ ਵੀ ਪਰਮਾਤਮਾ ਜਾਣਦਾ ਹੈ ਤੇ ਪਰਮਾਤਮਾ ਨੇ ਰਚੀ ਹੈ। ਬ੍ਰਹਮ ਗਿਆਨੀ ਆਪ ਨਿਰੰਕਾਰ, ਬ੍ਰਹਮ ਗਿਆਨੀ ਤੇ ਪਰਮਾਤਮਾ ਹੀ ਪਰਮਾਤਮਾ ਹੈ ਭਾਈ। ਤੇ ਬ੍ਰਹਮ ਦੀ ਸੋਝੀ ਰੱਖਣ ਵਾਲਾ, ਬ੍ਰਹਮ ਦਾ ਗਿਆਤਾ ਆਪ ਨਿਰੰਕਾਰ ਦਾ ਰੂਪ ਹੈ। ਬ੍ਰਹਮ ਗਿਆਨੀ ਆਪ ਨਿਰੰਕਾਰ, ਬ੍ਰਹਮ ਗਿਆਨੀ ਕੀ ਸ਼ੋਭਾ ਬ੍ਰਹਮ ਗਿਆਨੀ ਬਣੀ, ਨਾਨਕ ਬ੍ਰਹਮ ਗਿਆਨੀ ਸਰਬ ਕਾ ਧਨੀ। ਬ੍ਰਹਮ ਗਿਆਨੀ ਕੀ ਸ਼ੋਭਾ ਬ੍ਰਹਮ ਗਿਆਨੀ ਬਣੀ, ਤੇ ਜਿਹੜੀ ਬ੍ਰਹਮ ਗਿਆਨੀ ਦੀ ਸ਼ੋਭਾ ਬ੍ਰਹਮ ਗਿਆਨੀ ਨੂੰ ਹੀ ਬਣ ਆਉਂਦੀ ਹੈ ਭਾਈ। ਉਹ ਤਾਂ ਪ੍ਰਤੱਖ ਰੱਬ ਹੈ ਤੇ ਬ੍ਰਹਮ ਗਿਆਨੀ ਦੀ ਸ਼ੋਭਾ ਬ੍ਰਹਮ ਗਿਆਨੀ ਨੂੰ ਹੀ ਬਣ ਆਉਂਦੀ ਹੈ। ਨਾਨਕ ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ, ਬ੍ਰਹਮ ਗਿਆਨੀ ਸਰਬ ਕਾ ਧਨੀ, ਸਰਬ ਜੀਆਂ ਦਾ, ਸਾਰੇ ਜੀਵਾਂ ਦਾ, ਸਭ ਦਾ ਮਾਲਕ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਹੈ ਤੇ ਉਹ ਬ੍ਰਹਮ ਗਿਆਨੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਮਨ ਸਾਚਾ, ਜਿਹਦੇ ਮਨ ਵਿੱਚ ਸੱਚ ਹੈ, ਪਰਮਾਤਮਾ ਦਾ ਨਾਮ ਹੈ, ਪਰਮਾਤਮਾ ਦੀ ਸੱਚੀ ਇਬਾਦਤ ਬੰਦਗੀ ਹੈ। ਮੁਖ ਸਾਚਾ ਸੋਏ, ਜਿਹਦੇ ਮੁਖਾਰਬਿੰਦ ਤੋਂ ਵੀ ਉੱਚੇ ਸੁੱਚੇ ਬਚਨ, ਸ਼ੁਭ ਬਚਨ, ਗੁਰੂ ਕੀ ਬਾਣੀ, ਉਹ ਗੱਲਾਂ ਜਿਨ੍ਹਾਂ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ, ਸੱਚੀ ਸਿੱਖਿਆ ਜਿਹਦੀ ਰਸਨਾ ਤੇ ਵਸਦੀ ਹੈ, ਸੱਚ ਜਿਹਦੇ ਮੂੰਹ 'ਚ ਵਸਦਾ ਹੈ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ। ਸਭ ਵਿੱਚ ਪਰਮਾਤਮਾ ਹੀ ਪਰਮਾਤਮਾ ਦਿਸਦਾ ਹੈ ਜੀ। ਦੇਖੋ, ਉਹਨੂੰ ਕੁਝ ਨਹੀਂ ਦਿਸਦਾ, ਉਹਨੂੰ ਰੰਗ ਕਿਸੇ ਦਾ ਕਾਲਾ ਗੋਰਾ ਨਹੀਂ ਵੇਖਦਾ, ਉਹ ਕਿਸੇ ਦਾ ਨੱਕ ਨਹੀਂ ਵੇਖਦਾ, ਸਭ ਵਿੱਚ ਜਿਹੜਾ ਬ੍ਰਹਮ ਨੂੰ ਵੇਖਣ ਵੇਖਣ ਲੱਗ ਜਾਂਦਾ ਗੁਰੂ ਦੀ ਕਿਰਪਾ ਦੁਆਰਾ। ਕੇਵਲ ਪਰਮਾਤਮਾ ਤੇ ਭਰੋਸਾ, ਅਕਾਲ ਪੁਰਖ ਵਾਹਿਗੁਰੂ ਜੀ ਤੇ ਭਰੋਸਾ ਹੋ ਜਾਂਦਾ ਹੈ। ਅੰਮ੍ਰਿਤ ਪੀਆ ਸਤਿਗੁਰੂ ਦੀਆ, ਅਵਰ ਨਾ ਜਾਣਾ ਦੂਆ ਤੀਆ।
ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਇਹ ਪਾਤਸ਼ਾਹ ਨੇ ਭਾਈ ਸਾਨੂੰ ਕਸਵੱਟੀ ਦਿੱਤੀ ਹੈ ਬਈ ਵੇਖੋ, ਇਹ ਪਰਖ ਹੈ। ਬ੍ਰਹਮ ਗਿਆਨੀ ਪਰਮਾਤਮਾ ਜੋ ਬ੍ਰਹਮ ਦਾ ਰੂਪ ਹੈ, ਬ੍ਰਹਮ ਗਿਆਨੀ ਕੀ ਸ਼ੋਭਾ ਬ੍ਰਹਮ ਗਿਆਨੀ ਬਣੀ। ਨਾਨਕ ਬ੍ਰਹਮ ਗਿਆਨੀ ਸਰਬ ਕਾ ਧਨੀ, ਜੋ ਸਭ ਦਾ ਮਾਲਕ ਹੈ, ਸਰਬ ਜੀਆਂ ਦਾ ਮਾਲਕ ਹੈ। ਜੋ ਭਾਈ ਉਸ ਬ੍ਰਹਮ ਦਾ ਰੂਪ ਬਣ ਜਾਂਦਾ, ਉਸ ਨਾਲ ਸਾਂਝ ਪਾ ਲੈਂਦਾ, ਉਹ ਵੀ ਉਸ ਵਿੱਚ ਭੇਦ ਹੋ ਜਾਂਦਾ ਤੇ ਉਹਦੇ ਮਨ ਵਿੱਚ ਵੀ ਸਭ ਲਈ ਦਇਆ ਹੈ, ਪਿਆਰ ਹੈ, ਪ੍ਰੇਮ ਹੈ, ਸਭ ਵਿੱਚ ਪਰਮਾਤਮਾ ਨੂੰ ਵੇਖਦਾ ਹੈ।